ਤੇ ਕੱਲ੍ਹ ਦੇ ਇੱਥੇ ਆਏ ਆ, ਫੋਨ ਆਏ ਸੀ ਕੁਛ ਭੈ- ਫਸੇ ਹੋਏ ਆ ਪਰਿਵਾਰ ਡੇਰਿਆਂ ਦੇ ਉੱਪਰ, ਜਿਨ੍ਹਾਂ ਦੇ ਤੱਕ ਪਹੁੰਚ ਨਹੀਂ ਸਕਦਾ ਕੋਈ ਵੀ ਟਰੈਕਟਰ ਟਰਾਲੀ ਜਾਂ ਕੁਛ ਵੀ ਪਹੁੰਚ ਨਹੀਂ ਸਕਦਾ। ਤੇ ਆਪਣੀ ਟੀਮਾਂ ਚੱਲ ਰਹੀਆਂ ਨੇ, ਤਿੰਨ ਚਾਰ ਟੀਮਾਂ ਨੇ ਆਪਣੀਆਂ, ਵੀਰ ਮਨਜੋਤ ਦੀ ਤੇ ਪਾਲ ਖਰੋੜਾ, ਜਗਰੂਪ ਵੀਰ ਆ ਤੇ ਦਾਸ Mandeep Italy ਵਾਲਾ, ਤੇ ਸਾਰੇ ਰਲ ਮਿਲ ਕੇ ਅਸੀਂ ਇੱਥੇ ਕਾਰਜ ਕਰ ਰਹੇ ਹਾਂ। ਵੀ ਰਾਸ਼ਨ ਲੈ ਕੇ ਆਉਂਦਾ ਜਾਂ ਚਾਰਾ ਲੈ ਕੇ ਆਉਂਦਾ, ਜਿਹੜੇ ਰੋਡ ਦੇ ਨਾਲ ਲੱਗਦੇ ਪਿੰਡ ਆ ਉਹਨਾਂ ਨੂੰ ਜ਼ਰੂਰ ਪੁੱਛ ਕੇ ਜਾਇਆ ਕਰੋ। ਉਸ ਤੋਂ ਬਾਅਦ ਜੇ ਪਿੰਡਾਂ ਨੂੰ ਚਾਹੀਦਾ ਹੋਇਆ ਠੀਕ ਆ, ਪਰ ਡੇਰਿਆਂ ਤੇ ਸਮਾਨ ਜ਼ਿਆਦਾ ਪਹੁੰਚਾਓ। ਤੇ ਅਸੀਂ ਜਦੋਂ ਵੀ ਲੋੜ ਪੈਂਦੀ ਆ ਉਹਨਾਂ ਨੂੰ, ਲੋੜ ਪੈਂਦੀ ਆ ਉਹਨਾਂ ਤੇ ਆਫਤ ਆਉਂਦੀ ਆ, ਅਸੀਂ ਬਹੁਤ ਛੇਤੀ ਉਧਰ ਨੂੰ ਜਾਂਦੇ ਆ। ਪਰ ਜਦੋਂ ਆਪਣੇ ਪੰਜਾਬ ਤੇ ਪੈਂਦੀ ਆ ਤੇ ਬਾਹਰੋਂ ਕੋਈ ਨਹੀਂ ਆਉਂਦਾ। ਟੈਸਟ ਕਰਦਾ ਹੱਥ ਜੋੜ ਕੇ ਬੇਨਤੀ ਆ, ਇਸ ਟਾਈਮ ਨਾ ਲੰਗਰ ਲਿਆਓ ਨਾ ਕੁਛ, ਚਾਰਾ ਚਾਹੀਦਾ ਪਸ਼ੂਆਂ ਦਾ ਉਹ ਪਹੁੰਚਾਓ। ਜਿਹੜੇ ਡੇਰਿਆਂ ਤੇ ਫਸੇ ਆ ਜਾਂ ਉਹਨਾਂ ਤੱਕ ਲੰਗਰ ਜਾਂ ਕੁਛ ਪਹੁੰਚਾਓ। ਇਸ ਇਲਾਕੇ ਦੇ ਵਿੱਚ ਅਸੀਂ ਸ਼ਾਇਦ ਕੱਲ੍ਹ ਜਾਂ ਪਰਸੋਂ ਆਏ ਆ। ਪਹਿਲਾਂ ਬਾਕੀ ਸਾਰੇ ਇਲਾਕਿਆਂ ਦੇ ਵਿੱਚ ਹੀ, ਹਰੀਕੇ ਪੱਤਣ ਵਾਲੀ ਸਾਈਡ ਜਾਂ ਰਮਦਾਸ ਇਸ ਏਰੀਏ ਦੇ ਵਿੱਚ ਹੀ। ਤੇ ਕੱਲ੍ਹ ਦੇ ਇੱਥੇ ਆਏ ਆ, ਫੋਨ ਆਏ ਸੀ ਕੁਛ ਭੈ- ਫਸੇ ਹੋਏ ਆ ਪਰਿਵਾਰ ਡੇਰਿਆਂ ਦੇ ਉੱਪਰ, ਜਿਨ੍ਹਾਂ ਦੇ ਤੱਕ ਪਹੁੰਚ ਨਹੀਂ ਸਕਦਾ ਕੋਈ ਵੀ ਟਰੈਕਟਰ ਟਰਾਲੀ ਜਾਂ ਕੁਛ ਵੀ ਪਹੁੰਚ ਨਹੀਂ ਸਕਦਾ, ਬਾਕੀਆਂ ਦੇ ਨਾਲ ਉਹਨਾਂ ਦਾ ਕਨੈਕਟ ਟੁੱਟਾ ਹੋਇਆ, ਤੇ ਉਹਨਾਂ ਨੂੰ ਰੈਸਕਿਊ ਕਰਨ ਆਏ ਸੀ। ਅੱਜ ਵੀ ਆਪਾਂ ਇੱਕ ਭੈਣ ਆ ਤੇ ਉਹ ਇੱਕ ਪਰਿਵਾਰ ਆ ਪੂਰਾ, ਉਹ ਕੋਠੇ ਦੇ ਉੱਤੇ ਫਸਿਆ ਹੋਇਆ ਸੀ, ਉਹਨਾਂ ਨੂੰ ਰੈਸਕਿਊ ਕੀਤਾ। ਤੇ ਆਪਣੀ ਟੀਮਾਂ ਚੱਲ ਰਹੀਆਂ ਨੇ, ਤਿੰਨ ਚਾਰ ਟੀਮਾਂ ਨੇ ਆਪਣੀਆਂ, ਵੀਰ ਮਨਜੋਤ ਦੀ ਤੇ ਪਾਲ ਖਰੋੜਾ, ਜਗਰੂਪ ਵੀਰ ਆ ਤੇ ਦਾਸ Mandeep Italy ਵਾਲਾ, ਤੇ ਸਾਰੇ ਰਲ ਮਿਲ ਕੇ ਅਸੀਂ ਇੱਥੇ ਕਾਰਜ ਕਰ ਰਹੇ ਹਾਂ। ਤੇ ਬਹੁਤ ਇੱਥੇ ਲੋੜਵੰਦ ਆ, ਪਰ ਇਹ ਆ ਕਿ ਤੁਸੀਂ ਥੋੜ੍ਹਾ ਜਿਹਾ ਜਦੋਂ ਮੰਨ ਲਓ ਕੋਈ ਵੀ ਰਾਸ਼ਨ ਲੈ ਕੇ ਆਉਂਦਾ ਜਾਂ ਚਾਰਾ ਲੈ ਕੇ ਆਉਂਦਾ, ਜਿਹੜੇ ਰੋਡ ਦੇ ਨਾਲ ਲੱਗਦੇ ਪਿੰਡ ਆ ਉਹਨਾਂ ਨੂੰ ਜ਼ਰੂਰ ਪੁੱਛ ਕੇ ਜਾਇਆ ਕਰੋ। ਉਸ ਤੋਂ ਬਾਅਦ ਜੇ ਪਿੰਡਾਂ ਨੂੰ ਚਾਹੀਦਾ ਹੋਇਆ ਠੀਕ ਆ, ਪਰ ਡੇਰਿਆਂ 'ਤੇ ਸਮਾਨ ਜ਼ਿਆਦਾ ਪਹੁੰਚਾਓ। ਜਿਹੜੇ ਕੱਲੇ ਕੱਲੇ ਘਰ ਆ, ਡੇਰੇ ਆ, ਜਿਨ੍ਹਾਂ ਦਾ ਕਨੈਕਟ ਟੁੱਟ ਚੁੱਕਾ ਵਾ ਪਿੰਡਾਂ ਦੇ ਨਾਲੋਂ, ਆਉਣ ਜਾਣ ਨਹੀਂ, ਅੱਠ ਅੱਠ ਦਸ ਦਸ ਫੁੱਟ ਪਾਣੀ ਆ। ਮੇਨ ਗੱਲ ਇਹ ਆ ਕਿ ਜਿਹੜੀਆਂ ਗਲੀਆਂ ਸੜਕਾਂ ਸੀ ਉਹਨਾਂ ਦੇ ਪਾਣੀ ਦੇ ਵਹਾਅ ਨਾਲ ਸੜਕਾਂ ਟੁੱਟ ਚੁੱਕੀਆਂ, ਇਹ ਨਹੀਂ ਪਤਾ ਲੱਗਦਾ ਕਿੱਥੇ ਡੂੰਘਾ ਵਾ ਕਿੱਥੇ ਨਹੀਂ, ਉਹ ਫਿਰ ਰਿਸਕ ਨਹੀਂ ਲੈਂਦੇ। ਤੇ ਉਹਨਾਂ ਤੱਕ ਰਾਸ਼ਨ ਪਹੁੰਚਾਓ। ਬਾਕੀ ਵਾਹਿਗੁਰੂ ਮਿਹਰ ਕਰੇ, ਪੰਜਾਬ ਦੇ ਨਾਲ ਖੜੀਏ, ਪੰਜਾਬ ਦੇ ਨਾਲ ਖੜਨ ਦਾ ਸਮਾਂ, ਕਿਉਂਕਿ ਪੰਜਾਬ ਅਸੀਂ ਜਦੋਂ ਕਿਤੇ ਬਾਹਰਲੀਆਂ ਸਟੇਟਾਂ ਤੇ ਭਾਰੀ ਪੈਂਦਾ ਵਾ ਤੇ ਪੰਜਾਬ ਵਾਲੇ ਸਭ ਤੋਂ ਪਹਿਲਾਂ ਅੱਗੇ ਜਾਂਦੇ ਆ। ਤੇ ਮੰਨ ਲਓ ਹਿਮਾਚਲ ਵਾਲੀ ਸਾਈਡ ਸਾਡੇ ਨੌਜਵਾਨ ਜਾਂਦੇ ਆ, ਇਸ ਟਾਈਮ ਜੇ ਕੋਈ ਉੱਥੇ ਫਸ ਜਾਂਦੇ ਤਾਂ ਉਹਨੂੰ ਪਾਣੀ ਦੀ ਬੋਤਲ ਹੀ ਪੰਜ ਸੌ ਹਜ਼ਾਰ ਦੀ ਦਿੰਦੇ ਆ। ਤੇ ਅਸੀਂ ਜਦੋਂ ਵੀ ਲੋੜ ਪੈਂਦੀ ਆ ਉਹਨਾਂ ਨੂੰ, ਲੋੜ ਪੈਂਦੀ ਆ ਉਹਨਾਂ ਤੇ ਆਫਤ ਆਉਂਦੀ ਆ, ਅਸੀਂ ਬਹੁਤ ਛੇਤੀ ਉਧਰ ਨੂੰ ਜਾਂਦੇ ਆ। ਪਰ ਜਦੋਂ ਆਪਣੇ ਪੰਜਾਬ ਤੇ ਪੈਂਦੀ ਆ ਤੇ ਬਾਹਰੋਂ ਕੋਈ ਨਹੀਂ ਆਉਂਦਾ। ਇਸ ਗੱਲ ਦਾ ਜ਼ਰੂਰ ਧਿਆਨ ਰੱਖਿਓ, ਕਿਉਂਕਿ ਜੇ ਸਾਡੇ ਪੰਜਾਬ ਨਾਲ ਨਹੀਂ ਕੋਈ ਖੜਦਾ ਤੇ ਸਾਨੂੰ ਕੀ ਲੋੜ ਪਈ ਆ ਬਈ ਬਾਹਰ ਜਾ ਕੇ ਕਿਸੇ ਨਾਲ ਖੜਨ ਦੀ। ਆਪਣੇ ਪੰਜਾਬ ਨਾਲ ਖੜੋ, ਆਪਣੇ ਪੰਜਾਬੀਆਂ ਨਾਲ ਖੜੋ, ਇਹਨਾਂ ਦਾ ਸਾਥ ਦਿਓ, ਇਹਨਾਂ ਦੀ ਬਾਂਹ ਫੜੋ। ਜੇ ਇਹਨਾਂ ਦੀ ਆਪਾਂ ਬਾਂਹ ਅੱਜ ਨਾ ਨਾ ਬਾਂਹ ਫੜੀ, ਚਾਰ ਦਿਨਾਂ ਨੂੰ ਆਪਾਂ ਪਛਤਾਵਾਂਗੇ। ਇਹ ਉੱਠ ਨਹੀਂ ਸਕਦੇ ਜਿੰਨੀ ਮਾਰ ਇਹਨਾਂ ਨੂੰ ਪੈ ਚੁੱਕੀ ਆ, ਜਿੰਨਾ ਇਹ ਇਸ ਟਾਈਮ ਮਤਲਬ ਔਖਿਆਈ ਕੱਟ ਰਹੇ ਆ, ਅਸੀਂ ਬਿਆਨ ਨਹੀਂ ਕਰ ਸਕਦੇ, ਸ਼ਬਦ ਸਾਡੇ ਬਿਆਨ ਨਹੀਂ ਕਰ ਸਕਦੇ ਭਾਜੀ। ਅਸੀਂ ਹੁਣ ਇਹਨਾਂ ਕੋਲ ਆਉਂਦੇ ਆ ਜਾਂਦੇ ਆ, ਸਾਨੂੰ ਪਤਾ ਕਿੰਨਾ ਦਰਦ ਲਈ ਫਿਰਦੇ ਆ।
ਤੇ ਇਹਨਾਂ ਦੀ ਆਪ ਗਰਾਊਂਡ ਲੈਵਲ ਤੇ ਆ ਕੇ, ਮੰਨ ਲਓ ਆ ਹੁਣ ਪਾਣੀ ਲੱਥ ਜਾਣਾ ਥੋੜੇ ਟਾਈਮ, ਮੈਂ ਇੱਕ ਰਿਕੁਐਸਟ ਕਰਦਾ, ਹੱਥ ਜੋੜ ਕੇ ਬੇਨਤੀ ਆ, ਇਸ ਟਾਈਮ ਨਾ ਲੰਗਰ ਲਿਆਓ ਨਾ ਕੁਛ, ਚਾਰਾ ਚਾਹੀਦਾ ਪਸ਼ੂਆਂ ਦਾ ਉਹ ਪਹੁੰਚਾਓ। ਜਿਹੜੇ ਡੇਰਿਆਂ ਤੇ ਫਸੇ ਆ ਜਾਂ ਉਹਨਾਂ ਤੱਕ ਲੰਗਰ ਜਾਂ ਕੁਛ ਪਹੁੰਚਾਓ। ਤੇ ਜਿਹੜੇ ਅੱਜ ਦਾ ਲੱਗਦੇ ਘਰ ਆ ਪਿੰਡਾਂ ਦੇ ਨਾਲ, ਇਹਨਾਂ 'ਚ ਬਹੁਤਾ ਰਾਸ਼ਨ ਨਾ ਪਹੁੰਚਾਓ, ਸਟੇ ਕਰ ਲਓ, ਥੋੜਾ ਟਾਈਮ ਰੁਕ ਜਾਓ। ਇਹਨਾਂ ਕੋਲ ਇਹਨਾਂ ਦੀ ਕਣਕ, ਇਹਨਾਂ ਦਾ ਸਾਰਾ ਕੁਝ ਖਰਾਬ ਹੋ ਚੁੱਕਾ। ਜੇ ਸੇਵਾ ਕਰਨੀ ਹੈ, ਇੱਕ ਪਿੰਡ ਜਾਂ ਦੋ ਪਿੰਡ ਫੜ ਲਓ, ਉਹਨਾਂ ਦੇ ਵਿੱਚ ਹਰ ਪੰਦਰਾਂ ਦਿਨ ਬਾਅਦ ਰਾਸ਼ਨ ਦੇ ਕੇ ਆਓ, ਹਰ ਪੰਦਰਾਂ ਦਿਨ ਬਾਅਦ ਉਹਨਾਂ ਨੂੰ ਦਵਾਈ ਦਾਰੂ ਦਿਓ, ਕਿਉਂਕਿ ਇਹਨਾਂ ਦੇ ਕੋਲ ਕੀ ਆ ਵਿਚਾਰਾ, ਜੋ ਫਸਲ ਹੀ ਜਾਂ ਠੇਕੇ ਤੇ ਜ਼ਮੀਨਾਂ ਹੀ ਸਾਰੀਆਂ ਹੜ੍ਹ ਗਈਆਂ, ਕੁਛ ਨਹੀਂ ਬਚਿਆ। ਜੇ ਆਪਾਂ ਦੇਖ ਲਈਏ ਨਾ, ਇੰਨੇ ਕੁ ਗਰਾਊਂਡ ਲੈਵਲ ਤੇ ਹਾਲ ਇਹਨਾਂ ਦੇ ਵਿਚਾਰਿਆਂ ਦੇ ਮਤਲਬ ਤਰਸਯੋਗ ਨੇ। ਤੇ ਜੇ ਆਪਾਂ ਹੁਣ ਇੱਕ ਹੁਣ ਪਤਾ ਕੀ ਹੁੰਦਾ, ਸਾਡੇ ਹੱਲਾ ਮਾਰਦੇ ਆ, ਚਲੋ ਜੀ ਹੁਣ ਸਾਰੇ ਹੀ ਆਪਾਂ ਤੁਰੇ ਆ, ਸਾਰੇ ਹੀ ਆ ਰਹੇ ਆ ਬਹੁਤ ਹੱਦ ਤੱਕ। ਮੈਂ ਤੇ ਇਹ ਰਿਕੁਐਸਟ ਕਰਦਾ ਕਿ ਹੁਣ ਵੀ ਆਓ, ਇਹ ਨਹੀਂ ਕਿ ਮੈਂ ਕਹਿੰਦਾ ਕਿ ਹੁਣ ਨਾ ਆਓ, ਪਰ ਅੱਜ ਤੋਂ ਦਸ ਦਿਨ, ਪੰਦਰਾਂ ਦਿਨ, ਵੀਹ ਦਿਨ, ਮਹੀਨੇ ਬਾਅਦ ਇਹਨਾਂ ਦਾ ਹਾਲ ਚਾਲ ਪੁੱਛੋ, ਉਦੋਂ ਇਹਨਾਂ ਨੂੰ ਰਾਸ਼ਨ ਦਿਓ, ਉਦੋਂ ਇਹਨਾਂ ਦੀਆਂ ਜਿਹੜੀਆਂ ਇਹਨਾਂ ਨੂੰ ਲੋੜ ਚੀਜ਼ਾਂ ਦੀ ਲੋੜ ਆ ਉਹ ਦਿਓ। ਇਸ ਟਾਈਮ ਤੇ ਚਲੋ ਬਹੁਤ ਆ ਰਿਹਾ ਵਾ, ਬੜੇ ਪਰਮਾਤਮਾ ਦੀ ਕਿਰਪਾ, ਇਹ ਪੰਜਾਬ ਆ, ਇਹ ਮਤਲਬ ਸਹੀ ਤੇ ਨਿਕਲੀ ਇਸ ਚੀਜ਼ਾਂ ਤੋਂ ਆ ਮਜ਼ਲੂਮ ਦੀ ਰਾਖੀ ਕਰਨ ਦੇ ਲਈ। ਸਾਡਾ ਤਾਂ ਜਿਹੜਾ ਖਾਲਸਾ ਪੰਥ ਸਾਜਿਆ ਇਸ ਇਸ ਗੱਲ ਲਈ ਗੁਰੂ ਗੋਬਿੰਦ ਸਿੰਘ ਜੀ ਨੇ। ਸੋ ਇਹਨਾਂ ਦੀ ਹੁਣ ਵੀ ਸਾਰ ਲਓ, ਪਰ ਇਹ ਨਹੀਂ ਕਿ ਸਿਰਫ ਹੁਣ ਸਾਰ ਲੈ ਕੇ ਛੱਡ ਜਿਓ, ਥੋੜੇ ਟਾਈਮ ਬਾਅਦ ਵੀ ਇਹਨਾਂ ਦੀ ਸਾਰ ਲੈਂਦੇ ਰਹੋ। ਇੰਨੀਆਂ ਕੁ ਬੇਨਤੀਆਂ ਜੀ। ਬਾਕੀ ਪੰਜਾਬ ਦੇ ਨਾਲ ਖੜੋ, ਪੰਜਾਬ ਦੇ ਨਾਲ ਖੜੋ, ਪੰਜਾਬੀਆਂ ਦੇ ਨਾਲ ਖੜੋ।
ਕਿੰਨੀ ਕੁ ਦਿੱਕਤ ਆਉਂਦੀ ਜਦੋਂ ਇਸ ਬੋਟ ਨੂੰ ਲੈ ਕੇ ਜਾਂਦੇ ਹੋ, ਕਿਉਂਕਿ ਕਈ ਜਾਨਵਰ ਵੀ ਇਸ ਪਾਣੀ ਦੇ ਵਿੱਚ ਆ ਚੁੱਕੇ ਨੇ, ਕਿਉਂਕਿ ਕਈ ਤਰ੍ਹਾਂ ਦੇ ਸੱਪ ਵੀ ਕਹਿੰਦੇ ਇਸ ਪਾਣੀ ਦੇ ਵਿੱਚ।
ਹਾਂਜੀ, ਦਿੱਕਤ ਭਾਜੀ ਬਹੁਤ ਆਉਂਦੀ, ਜਿੰਨਾ ਜਿੰਨਾ ਵੀ ਆਪਾਂ ਦੱਸ ਸਕਦੇ ਆ। ਪਹਿਲੀ ਤਾਂ ਗੱਲ ਇਹ ਆ ਕਿ ਆਪਾਂ ਨੂੰ ਇਹ ਨਹੀਂ ਪਤਾ ਹੁੰਦਾ ਪਾਣੀ ਕਿੱਥੇ ਡੂੰਘਾ, ਕਿੱਥੇ ਘੱਟ ਆ, ਕਿੱਥੇ ਵੱਧ ਆ। ਇਹ ਬੋਟ ਇਸ ਤਰ੍ਹਾਂ ਦੀਆਂ, ਇਹਨਾਂ ਦੇ ਵਿੱਚ ਕੁਝ ਵੱਜ ਵੀ ਸਕਦਾ। ਜੇ ਆਪਾਂ ਇਕੱਲੇ ਨਿਕਲਦੇ ਆ, ਇਹ ਬੋਟ ਖਰਾਬ ਵੀ ਹੋ ਸਕਦੀ ਆ। ਜਿੱਥੇ ਪੱਚੀ ਪੱਚੀ, ਵੀਹ ਵੀਹ, ਪੱਚੀ ਪੱਚੀ ਫੁੱਟ ਪਾਣੀ ਆ, ਆਪਾਂ ਇੱਧਰਲੀ ਸਾਈਡ ਗਏ ਹਰੀਕੇ, ਉੱਧਰ ਵੀ ਵੀਹ ਵੀਹ, ਪੱਚੀ ਪੱਚੀ ਫੁੱਟ ਪਾਣੀ ਚੜਿਆ ਹੋਇਆ ਦਰਿਆ ਦਾ, ਤੇ ਇੱਧਰ ਰਮਦਾਸ ਵਾਲੀ ਸਾਈਡ ਵੀ ਬਹੁਤ ਪਾਣੀ ਸੀ। ਪਰ ਇਕੱਲੀ ਬੋਟ ਜਦੋਂ ਪਾਉਂਦੇ ਆ, ਖਤਰਾ ਤੇ ਹੈ ਹੀ ਆ ਜੇ ਕਿਤੇ ਖਰਾਬ ਹੋ ਗਿਆ। ਆਪਾਂ ਹੁਣ ਪਾਕਿਸਤਾਨ ਦੇ ਬਾਰਡਰ ਦੇ ਨਾਲ ਲੱਗਦੇ ਪਿੰਡਾਂ 'ਚ ਗਏ ਸੀ, ਡੇਰਾ ਬਾਬਾ ਨਾਨਕ ਵਾਲੀ ਸਾਈਡ, ਤੇ ਉੱਧਰ ਵਹਾਅ ਬਹੁਤ ਤੇਜ਼ ਸੀ ਪਾਣੀ ਦਾ, ਤੇ ਬੋਟ ਬੜੀ ਮੁਸ਼ਕਲ ਚੱਲਦੀ ਹੈ। ਰਿਸਕ ਤੇ ਹੈ, ਜਦੋਂ ਆਪਾਂ ਕਿਸੇ ਕੋਲ ਜਦੋਂ ਸੋਚ ਹੀ ਲਿਆ, ਧਿਆ ਹੀ ਲਿਆ ਕਿ ਰਿਸਕ ਹੁਣ ਕਿਸੇ ਨੂੰ ਬਚਾਉਣਾ ਵਾ, ਕਿਸੇ ਦੇ ਘਰ ਜਾਣਾ ਵਾ, ਕਿਸੇ ਨੂੰ ਕੱਢਣਾ ਵਾ, ਫਿਰ ਰਿਸਕ ਤੇ ਭਾਜੀ ਲੈਣਾ ਪੈਣਾ, ਹਨਾ। ਤੇ ਬਾਕੀ ਪਾਣੀ ਦੇ ਵਿੱਚ ਜੋਕਾਂ ਜਾਕਾਂ ਬਹੁਤ ਆ, ਬੜਾ ਕੁਛ ਆ। ਹੁਣ ਸਾਡੇ ਤੇ ਇੱਦਾਂ ਵਾ, ਅਲਰਜੀ ਇੰਨੀ ਹੋਈ ਪਈ ਆ, ਪੈਰਾਂ ਤੇ ਖੁਰਕੀ ਹੋਈ ਜਾਂਦੀ ਬਹੁਤ, ਇੱਦਾਂ ਪਾਣੀ ਦਾ ਉਹਦੇ ਨਾਲ ਨੁਕਸਾਨ ਵੀ ਬਹੁਤ ਆ। ਪਰ ਇਹਨਾਂ ਦੇ ਦੁੱਖ ਵੇਖ ਕੇ ਆਪਣਾ ਨੁਕਸਾਨ ਨਹੀਂ ਭਾਜੀ ਸਾਨੂੰ ਕੋਈ ਦੁਖਦਾ, ਉਹਦੇ ਵੱਲ ਤੇ ਸਾਡਾ ਧਿਆਨ ਵੀ ਨਹੀਂ ਜਾਂਦਾ ਜੇ ਸਾਡੇ ਕੁਝ ਹੁੰਦਾ ਵੀ ਆ।
ਪੰਜਾਬ ਦੇ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਕਈ ਵਾਰੀ ਟਾਰਗੇਟ ਕੀਤਾ ਜਾਂਦਾ, ਕਈ ਵਾਰੀ ਉਹਨਾਂ ਤੇ ਗੱਲਾਂ ਕੀਤੀਆਂ ਜਾਂਦੀਆਂ ਕਿ ਨੌਜਵਾਨੀ ਪੰਜਾਬ ਦੀ ਨਸ਼ਿਆਂ 'ਚ ਰੁੜ ਰਹੀ ਆ। ਇਸ ਵੇਲੇ ਸਭ ਤੋਂ ਜ਼ਿਆਦਾ ਕੰਮ ਪੰਜਾਬ ਦੀ ਨੌਜਵਾਨੀ ਆ ਰਹੀ ਹੈ।
ਬਿਲਕੁਲ ਬਿਲਕੁਲ, ਪੰਜਾਬ ਦੀ ਨੌਜਵਾਨੀ ਨਸ਼ਿਆਂ 'ਚ ਠੀਕ ਹੈ ਜੀ, ਕੁਛ ਹੋ ਸਕਦਾ ਕੁਛ ਹੱਦ ਤੱਕ ਨਸ਼ਾ, ਇਹ ਤੇ ਆਪਾਂ ਮੁੱਕਰ ਨਹੀਂ ਸਕਦੇ ਭਾਜੀ ਕਿ ਪੰਜਾਬ ਦੇ ਵਿੱਚ ਨਸ਼ਾ ਨਹੀਂ ਆ। ਪੰਜਾਬ ਦੇ ਵਿੱਚ ਨਸ਼ਾ ਹੈ, ਕੋਈ ਸ਼ੱਕ ਨਹੀਂ। ਹੁਣ ਕੱਲ ਪਰਸੋਂ ਦੀ ਖਬਰ ਆ, ਇੱਕ ਵੀਰ ਦੀ ਡੈਥ ਹੋਈ ਆ, ਠੀਕ ਹੈ ਹਨਾ। ਬਹੁਤ ਇਦਾਂ ਹੀ ਆਪਾਂ ਵੀਡੀਓ ਅਕਸਰ ਦੇਖਦੇ, ਇਸ ਚੀਜ਼ ਤੇ ਵੀ ਠੱਲ ਪਾਉਣੀ ਚਾਹੀਦੀ। ਬਾਕੀ ਜਿਹੜੀ ਆਹ ਖੜੀ ਆ ਨੌ ਪੰਜਾਬ ਦੀ ਨੌਜਵਾਨੀ, ਤੇ ਇਹ ਸਾਰੇ ਦਰਦ ਰੱਖਦੇ ਆ ਪੰਜਾਬ ਦੇ ਲਈ। ਜਿਹੜੀ ਆਪਣੀ ਪੰਜਾਬ ਦੀ ਨੌ- ਨੌਜਵਾਨੀ ਨੂੰ ਮੰਡੀਰ ਦੱਸਿਆ ਜਾਂਦਾ ਉਹ, ਪਰ ਇਹ ਔਖੇ ਵੇਲੇ ਇਹੀ ਕੰਮ ਆਉਂਦੀ ਆ। ਸਹੀ ਦੱਸਾਂ, ਜਿਹੜੀਆਂ ਵੱਡੀਆਂ ਸੰਸਥਾਵਾਂ ਨੇ ਸਾਡੀਆਂ, ਹੁਣ ਮੈਂ ਚਲੋ ਜ਼ਿਆਦਾ ਨਹੀਂ ਬੋਲਣਾ ਚਾਹੁੰਦਾ, ਗੱਲਾਂ ਬਹੁਤ ਹੋ ਜਾਣਗੀਆਂ, ਬਹੁਤ ਜ਼ਿਆਦੀਆਂ ਹੋ ਜਾਣਗੀਆਂ, ਉਹ ਉਹ ਅੱਗੇ ਨਹੀਂ ਹੁੰਦੀਆਂ ਹਨਾ, ਤੇ ਇਹੀ ਨੌਜਵਾਨ ਅੱਗੇ ਹੁੰਦੇ ਆ। ਇਹ ਜ਼ਰੂਰ ਗੱਲ ਯਾਦ ਰੱਖਿਆ ਕਰੋ, ਜਦੋਂ ਵੀ ਔਖਾ ਸਮਾਂ ਆਉਂਦਾ, ਭਾਵੇਂ ਕੋਵਿਡ ਦਾ ਹੀ ਜਾਂ ਹੁਣ ਦਾ, ਆਪਣੇ ਜਿਹੜੇ ਨੌਜਵਾਨ ਇਹ ਅੱਗੇ ਹੁੰਦੇ ਆ। ਇਹਨਾਂ ਨੂੰ ਇੰਨੀ ਛੇਤੀ ਟਾਰਗੇਟ ਨਾ ਕਰਿਆ ਕਰੋ। ਇਹਨਾਂ ਨੂੰ ਜੇ ਤੁਹਾਨੂੰ ਲੱਗਦਾ ਕਿ ਕੋਈ ਹੁੱਲੜਬਾਜ਼ ਜਾਂ ਜਾਂ ਕੋਈ ਹੈ, ਉਹਨੂੰ ਪਿਆਰ ਨਾਲ ਜਿਹੜਾ ਕਰਦਾ ਉਹਨੂੰ ਸਮਝਾ ਦਿਆ ਕਰੋ, ਸਾਰਿਆਂ ਤੇ ਬਲੇਮ ਨਾ ਲਾਇਆ ਕਰੋ। ਇਹ ਮੇਰੀ ਬੇਨਤੀ ਆ ਬਈ।